ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਕੱਲ ਪੋਹ ਦੀ ਸੰਗਰਾਂਦ ਹੈ, ਭਾਵ ਕਿ ਪੋਹ ਦਾ ਦੇਸੀ ਮਹੀਨਾ ਸ਼ੁਰੂ ਹੋਣ ਵਾਲਾ ਹੈ ਤੇ ਜੇਕਰ ਇਸ ਦਿਨ ਤੁਸੀਂ ਆਪਣੇ ਘਰ ਵਿੱਚ ਗੁਰੂ ਘਰ ਤੋਂ ਇਹ ਇੱਕ ਚੀਜ਼ ਲੈ ਕੇ ਆ ਜਾਂਦੇ ਹੋ, ਫਿਰ ਵੇਖ ਲੈਣਾ ਤੁਹਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਆਖਦੇ ਹਨ ਕਿ ਇਹ ਉਹਨਾਂ ਸਮਿਆਂ ਦੀ ਗੱਲ ਹੈ, ਇੱਕ ਸਿੱਖ ਦੀਆਂ ਅੱਖਾਂ ਦੀ ਰੌਸ਼ਨੀ ਦਿਨ ਪ੍ਰਤੀ ਦਿਨ ਘਟਦੀ ਜਾ ਰਹੀ ਸੀ। ਟੈਸਟ ਕਰਵਾਇਆ ਤਾਂ ਪਤਾ ਲੱਗਾ ਅੱਖਾਂ ਦੇ ਪਿੱਛੋਂ ਹੀ ਰੌਸ਼ਨੀ ਭਾਵ ਕਿ ਜੋਤ ਹੀ ਚਲੀ ਗਈ ਹੈ। ਇਸ ਤਰ੍ਹਾਂ ਕਈ ਡਾਕਟਰਾਂ ਨੇ ਕਿਹਾ ਇਲਾਜ ਨਹੀਂ ਹੋ ਸਕਦਾ। ਤਾਂ ਸਾਧ ਸੰਗਤ ਜੀ, ਉਹ ਗੁਰੂ ਘਰ ਰੋਜ਼ ਹੀ ਜਾਂਦੇ ਸੀ। ਉਹ ਭਾਈ ਸਾਹਿਬ ਜੀ ਕਥਾ ਕਰ ਰਹੇ ਸੀ ਤੇ ਗੋਬਿੰਦਗੜ੍ਹ ਮੰਡੀ ਖੰਨੇ ਦੇ ਲਾਗੇ ਛੇਵੇਂ ਪਾਤਸ਼ਾਹ ਜੀ ਉਸ ਸਥਾਨ ਤੇ ਆਏ ਹੋਏ ਸਨ ਤੇ ਉਹ 40 ਦਿਨ ਉੱਥੇ ਹੀ ਰਹੇ। ਤੇ ਸਾਧ ਸੰਗਤ ਜੀ, ਉੱਥੇ ਪਾਤਸ਼ਾਹ ਜੀ ਨੇ ਘੋੜੇ ਦੀ ਰਕਾਬ ਜਿਹੜੀ ਹੀ ਉਹਨਾਂ ਦੀ ਡਿੱਗ ਗਈ। ਪਾਤਸ਼ਾਹ ਜੀ ਨੇ ਕਿਹਾ ਕਿ ਤੁਹਾਡੇ ਬਹੁਤ ਵੱਡੀ ਲੋਹੇ ਦੀ ਮੰਡੀ ਬਣੇਗੀ। ਉੱਥੇ ਜਾਨੀ ਕਿ ਦਾਸ ਜੀ ਉਹ ਲੋਹੇ ਦਾ ਕੰਮ ਕਰਿਆ ਕਰਦੇ ਸੀ। ਉਹ ਬੜੇ ਹੀ ਸੋਹਣੇ ਸ਼ਸਤਰ ਬਣਾਇਆ ਕਰਦੇ ਸੀ। ਪਾਤਸ਼ਾਹ ਜੀ ਨੇ ਕਿਹਾ, ਤੁਸੀਂ ਸ਼ਸਤਰ ਬੜੇ ਸੋਹਣੇ ਬਣਾਉਂਦੇ ਹੋ, ਦੱਸੋ ਕੀ ਮੰਗਦੇ ਹੋ? ਉਸਨੇ ਕਿਹਾ, ਪਾਤਸ਼ਾਹ ਜੀ, ਮੇਰੀ ਮਾਂ ਦੀਆਂ ਅੱਖਾਂ ਦੀ ਰੌਸ਼ਨੀ ਨਹੀਂ ਹੈ, ਇਹ ਵੇਖ ਨਹੀਂ ਸਕਦੇ, ਇਹਨਾਂ ਨੂੰ ਸਭ ਦਿਖਣ ਲੱਗ ਜਾਵੇ, ਬਸ ਇੰਨੀ ਕੁ ਕਿਰਪਾ ਕਰ ਦਿਓ। ਪਾਤਸ਼ਾਹ ਜੀ ਨੇ ਕਿਹਾ ਕਿ ਕੱਲ ਨੂੰ ਜੋ ਉਹ ਸਾਹਮਣੇ ਛੱਪੜ ਹੈ, ਇੱਥੇ ਕੱਲ ਤੁਸੀਂ ਇਸ਼ਨਾਨ ਕਰਨਾ ਹੈ ਤੇ ਆਪਣੀ ਮਾਤਾ ਨੂੰ ਵੀ ਕਰਵਾਉਣਾ ਹੈ। ਪਹਿਲਾਂ ਤਾਂ ਅਸੀਂ ਇਸ਼ਨਾਨ ਕਰਾਂਗੇ ਤੇ ਜਦੋਂ ਇਸ਼ਨਾਨ ਕਰਕੇ ਚਲੇ ਜਾਵਾਂਗੇ, ਫਿਰ ਤੁਸੀਂ ਆਪਣੀ ਮਾਤਾ ਜੀ ਨੂੰ ਕੇਸੀ ਸਾਹਿਤ ਭਾਵ ਕਿ ਕੇਸਾਂ ਨਾਲ ਇਸ਼ਨਾਨ ਕਰਵਾਉਣਾ ਹੈ, ਟੋਬਾ ਲਵਾ ਦਿਓ। ਸਤਨਾਮ ਵਾਹਿਗੁਰੂ ਵਾਹਿਗੁਰੂ ਦਾ ਜਾਪ ਵੀ ਤੁਸੀਂ ਨਾਲ ਕਰਦੇ ਹੀ ਰਹਿਣਾ ਹੈ। ਇਹ ਉਹ ਸਰੋਵਰ ਹੈ ਜਿੱਥੇ ਇਸ਼ਨਾਨ ਕਰਕੇ ਅੱਖਾਂ ਬੰਦ ਕਰਕੇ ਪਰਮਾਤਮਾ ਦਾ ਨਾਮ ਲੈਣ ਨਾਲ ਹੀ ਇਹਨਾਂ ਦੀਆਂ ਅੱਖਾਂ ਦੀ ਰੌਸ਼ਨੀ ਜਿਹੜੀ ਹੈ ਉਹ ਵਾਪਸ ਆ ਜਾਵੇਗੀ। ਮਾਤਾ ਜੀ ਆਏ, ਇਸ਼ਨਾਨ ਕੀਤਾ। ਜਿਵੇਂ ਹੀ ਮਾਤਾ ਜੀ ਬਾਹਰ ਨਿਕਲੇ ਤਾਂ ਉਹਨਾਂ ਨੂੰ ਸਭ ਦਿਖਣ ਲੱਗ ਗਿਆ। ਪਹਿਲਾਂ ਕੁਝ ਸਮੇਂ ਧੁੰਦਲਾ ਹੀ ਦਿਖਿਆ, ਫਿਰ ਉਹ ਜਾ ਕੇ ਛੱਪੜ ਵਿੱਚ ਵੜ ਗਏ ਤੇ ਉਹਨਾਂ ਦੀਆਂ ਅੱਖਾਂ ਦੀ ਰੌਸ਼ਨੀ ਆ ਗਈ। ਜਿਸ ਥਾਂ ਵਾਹਿਗੁਰੂ ਨਿਗਾਹ ਕਰ ਦਿੰਦੇ ਹਨ, ਉਸ ਤੇ ਤਾਂ ਫਿਰ ਬੇੜੇ ਪਾਰ ਹੋ ਜਾਂਦੇ ਹਨ। ਬਸ ਸਾਧ ਸੰਗਤ ਜੀ, ਗੱਲ ਵਿਸ਼ਵਾਸ ਤੇ ਸ਼ਰਧਾ ਭਾਵਨਾ ਦੀ ਹੈ, ਉੱਥੇ ਫਿਰ ਸਭ ਕੁਝ ਹਾਸਿਲ ਹੋ ਜਾਂਦਾ ਹੈ।
ਭਾਵਨਾ ਦੀ ਹੈ, ਉੱਥੇ ਪਰਮਾਤਮਾ ਜੀ ਸਾਰੀਆਂ ਹੀ ਬਰਕਤਾਂ ਦੇ ਦਿੰਦੇ ਹਨ। ਬਰਨਾਲੇ ਦੇ ਕੋਲ ਹਡਿਆਲੀ ਪਿੰਡ ਹੈ। ਉੱਥੇ ਜਦੋਂ ਗੁਰੂ ਤੇਗ ਬਹਾਦਰ ਜੀ ਗਏ, ਉੱਥੇ ਸਭ ਪਾਸੇ ਬੁਖਾਰ ਹੀ ਬੁਖਾਰ ਦੇ ਨਾਲ ਲੋਕ ਤਰਾਸ ਤਰਾਸ ਕਰ ਰਹੇ ਸਨ। ਸਿਵਿਆਂ ਦੇ ਵਿੱਚ ਤਾਂ ਕਹਿ ਲਓ ਕਿ ਲਾਈਨਾਂ ਹੀ ਲੱਗੀਆਂ ਪਈਆਂ ਸਨ। ਪਾਤਸ਼ਾਹ ਜੀ ਨੇ ਪੁੱਛਿਆ, ਕੀ ਹੋਇਆ? ਤਾਂ ਦੱਸਿਆ ਜੀ, ਇੱਥੇ ਹਰ ਪਾਸੇ ਬੁਖਾਰ ਨੇ ਸਾਰਿਆਂ ਨੂੰ ਹੀ ਲਪੇਟ ਵਿੱਚ ਲੈ ਲਿਆ ਹੈ। ਸਾਹਮਣੇ ਪਾਣੀ ਸੀ ਤੇ ਪਾਤਸ਼ਾਹ ਜੀ ਨੇ ਕਿਹਾ, ਉਹ ਸਾਹਮਣੇ ਜਿਹੜਾ ਜਲ ਹੈ ਉੱਥੇ ਜਾ ਕੇ ਇਸ਼ਨਾਨ ਕਰ ਲਓ। ਅੱਗੋਂ ਮਨੁੱਖ ਕਹਿੰਦੇ, ਉੱਥੇ ਤਾਂ ਲੋਕ ਕੱਪੜੇ ਧੋ ਕੇ ਜਾਂਦੇ ਹਨ ਤੇ ਉੱਥੇ ਤੇ ਕੋਈ ਵੀ ਨਹੀਂ ਵੜਦਾ ਨਹਾਉਣ ਦੇ ਲਈ। ਉੱਥੇ ਜੋ ਦਿਮਾਗ ਦੇ ਘੋੜੇ ਹਨ, ਹਰ ਸਮੇਂ ਅਸੀਂ ਜ਼ਿਆਦਾ ਭਜਾ ਲੈਂਦੇ ਹਾਂ। ਜਦੋਂ ਵੀ ਸਾਨੂੰ ਸੰਤ ਮਹਾਂਪੁਰਖ ਕੁਝ ਵੀ ਦੱਸਦੇ ਹਨ ਤਾਂ ਅਸੀਂ ਆਪਣੇ ਦਿਮਾਗ ਨਾਲ ਜ਼ਿਆਦਾ ਸੋਚਣ ਲੱਗ ਜਾਂਦੇ ਹਾਂ। ਅਸੀਂ ਆਪਣੇ ਦਿਮਾਗ ਨੂੰ ਜ਼ਿਆਦਾ ਘੁਮਾਉਂਦੇ ਹਾਂ, ਪਰ ਬਚਨਾਂ ਨੂੰ ਨਹੀਂ ਘੁਮਾਉਂਦੇ। ਫਿਰ ਪਾਤਸ਼ਾਹ ਜੀ ਨੇ ਕਿਹਾ, ਤੂੰ ਚਲਿਆ ਤਾਂ ਜਾ, ਜਾ ਕੇ ਵਸਤਰਾਂ ਦੇ ਸਹਿਤ ਹੀ ਉੱਥੇ ਡੁਬਕੀ ਲਾ ਕੇ ਆ। ਕਹਿੰਦਾ ਜੀ ਚਲੋ ਹੁਣੇ ਜਾ ਕੇ ਮੈਂ ਆਉਂਦਾ ਹਾਂ। ਇਸ਼ਨਾਨ ਕਰਕੇ ਬਾਬਾ ਜੀ ਕਹਿੰਦੇ ਕਿ ਤੂੰ ਇਸ਼ਨਾਨ ਕਰਕੇ ਆ। ਜਦੋਂ ਉਹ ਜਾਂਦਾ ਹੈ, ਇਸ਼ਨਾਨ ਕਰਕੇ ਵਾਪਸ ਆਉਂਦਾ ਹੈ ਤਾਂ ਉਸ ਦਾ ਬੁਖਾਰ ਉਤਰ ਜਾਂਦਾ ਹੈ ਤੇ ਉਸ ਦਾ ਸਰੀਰ 9 ਬਰ 9 ਹੋ ਜਾਂਦਾ ਹੈ। ਉਹ ਜੋ ਪਿੰਡ ਰੌਲਾ ਪਾ ਦਿੰਦਾ ਹੈ, ਸਾਰਾ ਇਲਾਕਾ ਇਕੱਠਾ ਹੋ ਕੇ ਉੱਥੇ ਇਸ਼ਨਾਨ ਕਰਕੇ ਠੀਕ ਹੋ ਜਾਂਦਾ ਹੈ। ਉਹੀ ਚੀਜ਼ ਦਿਖਾਈ, ਕਾਗੋਂ ਹੰਸ ਕਰੇ, ਹਰਿਮੰਦਰ ਸਾਹਿਬ ਚਲੇ ਜਾਓ, ਸਭ ਹੀ ਦੁੱਖ ਦੂਰ ਹੋ ਜਾਂਦੇ ਹਨ। ਸਾਧ ਸੰਗਤ ਜੀ, ਇਸ਼ਨਾਨ ਕਰਦੇ ਸਮੇਂ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਜਾਂ moolmantar da jaap ਕਰੀ ਜਾਇਆ ਕਰੋ। ਉਹ ਇਸ਼ਨਾਨ ਹੀ ਤੁਹਾਨੂੰ ਤਾਰ ਦੇਵੇਗਾ। ਸਾਧ ਸੰਗਤ ਜੀ, ਮਨੁੱਖ ਦੀ ਸ਼ਰਧਾ ਭਾਵਨਾ ਜਿਹੜੀ ਹੈ ਉਹ ਸੱਚੀ ਹੋਣੀ ਚਾਹੀਦੀ ਹੈ। ਜਿਹੜੇ ਮਨੁੱਖ ਸ਼ਰਧਾ ਭਾਵਨਾ ਨਹੀਂ ਰੱਖਦੇ ਤਾਂ ਉਹ ਫਿਰ ਖਾਲੀ ਰਹਿ ਜਾਂਦੇ ਹਨ। ਜਿਸ ਕੋਲ ਵਿਸ਼ਵਾਸ ਦੀ ਦਾਤ ਹੈ ਉਹ ਸਭ ਕੁਝ ਪ੍ਰਾਪਤ ਕਰ ਲੈਂਦਾ ਹੈ। ਕਹਿੰਦੇ ਕਿ ਦਿੱਲੀ ਦੇ ਕੋਲ ਨਾਲ ਹੀ ਕਹਿ ਲਓ ਕਿ ਇੱਕ ਕਲੋਨੀ ਸੀ, ਕੋਈ ਬਸਤੀ ਸੀ, ਇੱਦਾਂ ਹੀ ਲੋਕ ਉੱਥੇ ਰਿਹਾ ਕਰਦੇ ਸਨ। ਕਹਿੰਦੇ ਉਹ ਗੁਰਸਿੱਖ ਪਰਿਵਾਰ ਸੀ ਤੇ ਉਹਨਾਂ ਦੇ ਪਰਿਵਾਰ ਵਿੱਚੋਂ ਉਹਨਾਂ ਦਾ ਇੱਕੋ ਹੀ ਪੁੱਤ ਸੀ। ਕਹਿੰਦੇ ਕਿ ਇੱਕ ਦਿਨ ਬੱਚਾ ਬੜਾ ਜ਼ਿਆਦਾ ਬਿਮਾਰ ਹੋ ਗਿਆ। ਕਹਿੰਦੇ ਕਿ ਘਰ ਦੇ ਡਾਕਟਰ ਦੇ ਕੋਲ ਲੈ ਕੇ ਗਏ। ਉਹਨਾਂ ਨੇ ਕਿਹਾ ਕਿ ਇਸ ਨੂੰ ਗਲੇ ਦੇ ਵਿੱਚ ਜਿਹੜਾ ਹੈ ਕੋਈ ਰੋਗ ਲੱਗ ਗਿਆ ਹੈ, ਜਿਹੜਾ ਕਿ ਲਾ ਇਲਾਜ ਬਿਮਾਰੀ ਹੈ। ਤੁਸੀਂ ਐਵੇਂ ਕਰੋ, ਜਾਂ ਤਾਂ ਆਪਰੇਸ਼ਨ ਕਰਵਾ ਲਓ, ਨਹੀਂ ਤਾਂ ਫਿਰ ਇਹਦਾ ਹੁਣ ਕੁਝ ਨਹੀਂ ਹੋ ਸਕਦਾ। ਘਰਦਿਆਂ ਨੇ ਕਿਹਾ ਜੀ ਠੀਕ ਹੈ। ਜਦੋਂ ਪੈਸਾ ਟਕਾ ਦੱਸਿਆ ਤਾਂ ਉਹਨਾਂ ਨੇ ਕਿਹਾ ਇੰਨੇ ਪੈਸੇ ਟਕੇ ਦਾ ਇੰਤਜ਼ਾਮ ਕਰਨ ਦੇ ਲਈ ਤਾਂ ਬੜਾ ਸਮਾਂ ਲੱਗ ਜਾਵੇਗਾ।
ਡਾਕਟਰ ਨੇ ਕਿਹਾ ਕਿ ਸਮਾਂ ਬੜਾ ਘੱਟ ਹੈ। ਉਹ ਵਿਚਾਰੇ ਹੁਣ ਨੇੜੇ ਤੇੜੇ ਗੁਰੂ ਘਰ ਸੀ, ਉੱਥੇ ਰੋਜ਼ਾਨਾ ਹੀ ਜਾਣ ਲੱਗੇ। ਜਦੋਂ ਰੋਜ਼ ਉੱਥੇ ਜਾਇਆ ਕਰਦੇ, ਉੱਥੇ ਜਦੋਂ ਪਰੇਸ਼ਾਨ ਹੁੰਦੇ ਤਾਂ ਉੱਥੋਂ ਦੇ ਜਿਹੜੇ ਗ੍ਰੰਥੀ ਸਿੰਘ ਸਨ, ਉਹਨਾਂ ਰੋਜ਼ ਹੀ ਉਹਨਾਂ ਨੂੰ ਮੱਥਾ ਟੇਕਣ ਆਇਆਂ ਨੂੰ ਵੇਖਿਆ ਕਰਨਾ ਕਿ ਬੜੇ ਪਰੇਸ਼ਾਨ ਹਨ, ਕੀ ਹੋ ਗਿਆ ਹੈ, ਤੁਹਾਡੀ ਪਰੇਸ਼ਾਨੀ ਦਾ ਕਾਰਨ ਕੀ ਹੈ? ਉਹਨਾਂ ਨੇ ਇਹੀ ਸੋਚਿਆ ਕਰਨਾ। ਤੇ ਕਹਿੰਦੇ ਕਿ ਇੰਨੇ ਨੂੰ ਉਹਨਾਂ ਨੇ ਪੁੱਛ ਹੀ ਲਿਆ। ਉਹਨਾਂ ਨੇ ਸਾਰੀ ਗੱਲਬਾਤ ਦੱਸੀ। ਇੱਕੋ ਇੱਕ ਸਾਡੇ ਕੋਲ ਬੱਚਾ ਹੈ, ਡਾਕਟਰ ਨੇ ਇਸ ਨੂੰ ਲਾ ਇਲਾਜ ਰੋਗ ਦੱਸ ਦਿੱਤਾ ਹੈ। ਉਹ ਦੱਸਿਆ ਹੈ ਤੇ ਉਹਦੇ ਲਈ ਆਪਰੇਸ਼ਨ ਦੇ ਲਈ ਬੜੇ ਹੀ ਜ਼ਿਆਦਾ ਪੈਸੇ ਵੀ ਚਾਹੀਦੇ ਹਨ। ਕਹਿੰਦੇ ਕਿ ਹੁਣ ਕਹਿੰਦੇ ਕਿ ਸਾਡੇ ਕੋਲ ਇੰਨੇ ਪੈਸੇ ਵੀ ਨਹੀਂ ਹਨ, ਤਾਂ ਕਰਕੇ ਪਾਤਸ਼ਾਹ ਜੀ ਦੇ ਕੋਲ ਆਈਦਾ ਹੈ ਕਿ ਪਰਮਾਤਮਾ ਹੀ ਕੋਈ ਹੀਲਾ ਵਸੀਲਾ ਕਰ ਦੇਣ। ਗ੍ਰੰਥੀ ਸਿੰਘ ਜੀ ਨੇ ਕਿਹਾ, ਤੁਸੀਂ ਐਵੇਂ ਨਾ ਕਰੋ, ਜਦੋਂ ਤੁਹਾਡੇ ਮਹੀਨੇ 'ਚ ਸਮਾਂ ਲੱਗੇ, ਮੱਸਿਆ ਸੰਗਰਾਂਦ, ਭਾਵੇਂ ਪੁੰਨਿਆਂ ਦਾ ਦਿਹਾੜਾ ਹੀ ਹੋਵੇ, ਜਦੋਂ ਤੁਸੀਂ ਆਪਣੇ ਕੰਮਾਂ ਤੋਂ ਫੁਰਸਤ ਕੱਢ ਸਕੋ, ਉਦੋਂ ਹੀ ਤੁਸੀਂ ਹਰਿਮੰਦਰ ਸਾਹਿਬ ਜਾਇਆ ਕਰੋ। ਇਸ਼ਨਾਨ ਕਰਕੇ ਵਾਹਿਗੁਰੂ ਜੀ ਦੇ ਅੱਗੇ ਮੱਥਾ ਟੇਕ ਕੇ ਅਰਦਾਸ ਕਰਿਆ ਕਰੋ। ਕਹਿੰਦੇ ਕਿ ਉੱਥੇ baba deep singh ji ਦਾ ਗੁਰੂ ਘਰ ਵੀ ਹੈ, ਉੱਥੇ ਵੀ ਜਾ ਕੇ ਤੁਸੀਂ ਅਰਦਾਸ ਕਰਕੇ ਆਇਆ ਕਰੋ। ਬਾਬਾ ਜੀ ਦੇ ਜਲ 'ਚ ਹਰ ਸਮੇਂ ਬਾਣੀ ਦਾ ਪਸਾਰਾ ਹੁੰਦਾ ਹੈ, ਉਸ ਜਲ ਨੂੰ ਪੀਆ ਵੀ ਕਰੋ ਤੇ ਇਸ਼ਨਾਨ ਕਰਿਆ ਕਰੋ। ਇਹ ਤੁਹਾਡੇ ਸਾਰੇ ਹੀ ਫਿਰ ਦੁੱਖ ਦੂਰ ਕਰ ਦੇਵੇਗਾ। ਕਹਿੰਦੇ ਕਿ ਜਦੋਂ ਉਹਨਾਂ ਨੇ ਇੱਦਾਂ ਹੀ ਕਰਨਾ ਸ਼ੁਰੂ ਕੀਤਾ ਤਾਂ ਉਸੇ ਹੀ ਮਹੀਨੇ ਦੇ ਵਿੱਚ ਜਦੋਂ ਵੀ ਉਹਨਾਂ ਦਾ ਸਮਾਂ ਲੱਗਿਆ ਕਰਨਾ, ਉਹਨਾਂ ਨੇ ਜ਼ਰੂਰ ਜਾਇਆ ਕਰਨਾ। ਕਹਿੰਦੇ ਕਿ ਵੇਖਦੇ ਵੇਖਦੇ ਕੋਈ 6 ਮਹੀਨੇ ਪਏ ਦਾ ਸਮਾਂ ਲੰਘ ਗਿਆ। ਉਹਨਾਂ ਕਿਹਾ ਕਿ ਚੱਲ ਹੁਣ ਪੈਸੇ ਇਕੱਠੇ ਹੋ ਗਏ ਹਨ, ਹੁਣ ਵੇਖਦੇ ਹਾਂ, ਡਾਕਟਰ ਦੇ ਕੋਲ ਜਾਂਦੇ ਹਾਂ। ਉਹਨਾਂ ਨੇ ਕਿਹਾ ਕਿ ਤੁਹਾਡੀਆਂ ਦੁਬਾਰਾ ਰਿਪੋਰਟਾਂ ਹੋਣਗੀਆਂ। ਉਹਨਾਂ ਕਿਹਾ ਜੀ ਕੋਈ ਗੱਲ ਨਹੀਂ, ਕਰਵਾ ਲਓ। ਜਦੋਂ ਰਿਪੋਰਟਾਂ ਕਰਵਾਈਆਂ ਗਈਆਂ ਤਾਂ ਵੇਖਿਆ ਜਿੱਥੇ ਪਹਿਲਾਂ ਉਹ ਰੋਗ 90% ਸੀ, ਹੁਣ ਉਹ ਰੋਗ ਦਾ ਨਾਮ ਨਿਸ਼ਾਨ ਵੀ ਨਹੀਂ ਸੀ। ਉਹਨਾਂ ਪੁੱਛਿਆ ਕਿ ਸਾਰਾ ਕੁਝ ਕਿਵੇਂ ਵਾਪਰਿਆ? ਉਹਨਾਂ ਨੇ ਕਿਹਾ ਜੀ ਅਸੀਂ ਤਾਂ ਗੁਰੂ ਜੀ ਦੇ ਦਰ ਤੇ ਜਾਂਦੇ ਸੀ, ਉਸ ਪਰਮਾਤਮਾ ਦੇ ਘਰ ਜਾਂਦੇ ਸੀ, ਉੱਥੋਂ ਹੀ ਸਾਰਾ ਕੁਝ ਵਾਪਰਿਆ ਹੈ। ਉਹਨਾਂ ਨੇ ਕਿਹਾ ਜੀ ਤੁਹਾਡਾ ਪੁੱਤਰ ਤਾਂ ਹੁਣ 9 ਬਰ 9 ਹੈ। ਉਹਨਾਂ ਅਗਲੇ ਹੀ ਦਿਨ ਟ੍ਰੇਨ ਫੜੀ ਤੇ ਉਸ ਤੋਂ ਬਾਅਦ ਉਹ ਹਰਿਮੰਦਰ ਸਾਹਿਬ ਜਾ ਕੇ ਉਹਨਾਂ ਨੇ ਮੱਥਾ ਟੇਕਿਆ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਗੁਰਬਾਣੀ ਦੀ ਤਾਕਤ ਕੀ ਹੈ। ਗੁਰਬਾਣੀ ਜਦੋਂ ਜਲ ਵਿੱਚ ਸਮਾਉਂਦੀ ਹੈ, ਉਹ ਮਨੁੱਖ ਜਦੋਂ ਉੱਥੇ ਇਸ਼ਨਾਨ ਕਰਦਾ ਹੈ, ਉਸ ਨੂੰ ਗ੍ਰਹਿਣ ਕਰਦਾ ਹੈ, ਉਹਦੇ ਨਾਲ ਕਿਵੇਂ ਫਿਰ ਸਾਰੀ ਜ਼ਿੰਦਗੀ ਬਦਲ ਜਾਂਦੀ ਹੈ।
ਇਸ ਲਈ ਆਪਣੇ ਸਿਆਣੇ ਵੱਡੇ ਵਡੇਰੇ ਕਿਹਾ ਕਰਦੇ ਸੀ, ਜਦੋਂ ਵੀ ਜਾਓ ਉੱਥੇ ਬੈਠੋ ਤੇ ਇਸ਼ਨਾਨ ਕਰਕੇ ਵੀ ਜ਼ਰੂਰ ਆਓ ਤੇ ਗੁਰਬਾਣੀ ਵੀ ਬੈਠ ਕੇ ਸੁਣਿਆ ਕਰੋ। ਉਥੋਂ ਕੋਈ ਵੀ ਇੱਕ ਪੰਕਤੀ, ਕੁਝ ਵੀ ਜੋ ਤੁਹਾਡਾ ਮਨ ਕਰੇ ਸਿੱਖ ਕੇ ਆਇਆ ਕਰੋ। ਉਹ ਆਪਣੇ ਘਰ ਆ ਕੇ ਉਸ ਪੰਕਤੀ ਦਾ ਜਾਪ ਜ਼ਰੂਰ ਕਰਿਆ ਕਰੋ, ਫਿਰ ਜ਼ਿੰਦਗੀ ਹੌਲੀ-ਹੌਲੀ ਆਪੇ ਹੀ ਪਟੜੀ ਤੇ ਆ ਜਾਵੇਗੀ। ਕਹਿੰਦੇ ਕਿ ਕਿਸੇ ਨਗਰ ਦੇ ਵਿੱਚ ਇੱਟਾਂ ਦਾ ਭੱਠਾ ਸੀ। ਕਹਿੰਦੇ ਉੱਥੇ ਇੱਕ ਬਲਦ ਲੈ ਕੇ, ਇੱਕ ਬੱਗੀ ਲੈ ਕੇ ਉੱਥੇ ਇੱਕ ਮਨੁੱਖ ਇੱਟਾਂ ਢੋਇਆ ਕਰਦਾ ਸੀ, ਲੋਕਾਂ ਦੇ ਘਰ ਇੱਟਾਂ ਸੁੱਟ ਕੇ ਆਇਆ ਕਰਦਾ ਸੀ। ਕਹਿੰਦੇ ਕਿ ਇਸ ਤਰ੍ਹਾਂ ਜ਼ਿੰਦਗੀ ਦਾ ਉਹ ਨਿਰਵਾਹ ਕਰਦਾ ਪਿਆ ਸੀ। ਗੁਰਸਿੱਖ ਪਰਿਵਾਰ ਸੀ, ਰੱਬ ਤੇ ਭਰੋਸਾ ਵੀ ਬੜਾ ਜ਼ਿਆਦਾ ਕਰਦਾ ਸੀ। ਦੋ ਪੁੱਤਰ ਸਨ ਤੇ ਇੱਕ ਘਰਵਾਲੀ ਸੀ। ਪਿੰਡ 'ਚ ਛੋਟਾ ਜਿਹਾ ਘਰ ਸੀ। ਕਹਿੰਦੇ ਕਿ ਉੱਥੇ ਹੀ ਰਹਿ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਸੀ। ਜੋ ਮਿਲਦਾ ਉਸ ਨੂੰ ਵੀ ਲੋਕਾਂ ਦੀ ਮਦਦ ਵਿੱਚ ਲਗਾ ਦਿੰਦਾ ਸੀ, ਘਰ ਦਾ ਕੰਮ ਵੀ ਚਲਾਉਂਦਾ ਸੀ। ਕਹਿੰਦੇ ਕਿ ਇੱਕ ਦਿਨ ਕੀ ਹੋਇਆ, ਬੜੀ ਜ਼ਿਆਦਾ ਉਸ ਨੂੰ ਖੰਘ ਸ਼ੁਰੂ ਹੋ ਗਈ। ਆਮ ਜਿਵੇਂ ਆਪਾਂ ਡਾਕਟਰਾਂ ਤੋਂ ਦਵਾਈ ਲੈਂਦੇ ਹਾਂ, ਐਵੇਂ ਉਸਨੇ ਵੀ ਲੈ ਲਈ। ਹੁਣ 2-4 ਦਿਨ ਐਵੇਂ ਹੀ ਕਰਦਿਆਂ ਕਰਦਿਆਂ 15 ਦਿਨ ਬੀਤ ਗਏ। ਖੰਘ ਬੜੀ ਹੀ ਜ਼ਿਆਦਾ ਆਇਆ ਕਰਨੀ। ਉਸਦੇ ਘਰਦਿਆਂ ਨੇ ਧੱਕਾ ਮੁੱਕੀ ਕਰਕੇ ਡਾਕਟਰਾਂ ਦੇ ਕੋਲ ਉਸਨੂੰ ਧੱਕੇ ਨਾਲ ਲੈ ਕੇ ਗਏ। ਡਾਕਟਰਾਂ ਨੇ ਜਦੋਂ ਟੈਸਟ ਕੀਤਾ ਤਾਂ ਉਹਨਾਂ ਨੇ ਕਿਹਾ, ਇਸ ਨੂੰ ਗਲੇ ਦੇ ਵਿੱਚ ਕੈਂਸਰ ਵਰਗਾ ਰੋਗ ਹੋ ਗਿਆ ਹੈ ਤੇ ਅੰਤਿਮ ਸਟੇਜ ਤੇ ਹੈ, ਉਹਨੂੰ ਆਪਰੇਸ਼ਨ ਕਰਵਾਉਣਾ ਪਵੇਗਾ। ਉਹਨਾਂ ਪੁੱਛਿਆ ਕਿ ਕਿੰਨੇ ਪੈਸੇ ਲੱਗਣਗੇ? ਉਹਨਾਂ ਹੁਣ ਦੱਸਿਆ ਕਿ ਇੰਨੇ ਪੈਸੇ ਹੁਣ ਸਾਡੇ ਕੋਲ ਨਹੀਂ ਹਨ, ਇਹ ਜੋ ਵੀ ਕਮਾਉਂਦਾ ਹੈ ਤੇ ਹਰ ਰੋਜ਼ ਖਰਚ ਹੋ ਜਾਂਦਾ ਹੈ। ਹੁਣ ਘਰ ਆਇਆ ਤੇ ਘਰ ਆ ਕੇ ਘਰਦਿਆਂ ਨੂੰ ਕਹਿੰਦਾ, ਆਪਾਂ ਐਵੇਂ ਕਰਦੇ ਹਾਂ, ਘਰ ਹੀ ਵੇਚ ਦਿੰਦੇ ਹਾਂ ਤੇ ਆਪਾਂ ਤੁਹਾਡਾ ਇਲਾਜ ਕਰਵਾ ਲੈਂਦੇ ਹਾਂ। ਉਹ ਆਪਣੇ ਮਨ ਵਿੱਚ ਸੋਚਦਾ ਹੈ ਕਿ ਮੇਰੇ ਬਾਅਦ ਇਹ ਘਰ ਹੀ ਤਾਂ ਇਹਨਾਂ ਦਾ ਸਹਾਰਾ ਹੋਵੇਗਾ, ਬੱਚੇ ਪੜ੍ਹਦੇ ਹਨ, ਘਰ ਹੀ ਇਹਨਾਂ ਤੋਂ ਛੱਤ ਹੀ ਜੇਕਰ ਮੈਂ ਖੋਹ ਲਈ ਤੇ ਬਾਕੀ ਪਿੱਛੇ ਕੀ ਰਹਿ ਜਾਵੇਗਾ। ਉਹਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਕੋਈ ਨਾ ਕੋਈ ਹੀਲਾ ਵਸੀਲਾ ਕਰਕੇ ਹੀ ਕਰਾਂਗਾ, ਮੈਂ ਆਪਰੇਸ਼ਨ ਜ਼ਰੂਰ ਕਰਵਾਵਾਂਗਾ। ਕਹਿੰਦੇ ਕਿ ਉਹਨੇ ਆਪਣੇ ਸਾਥੀਆਂ ਦੇ ਨਾਲ ਗੱਲ ਕੀਤੀ, ਐਵੇਂ ਮੇਰੇ ਗਲੇ ਦੇ ਵਿੱਚ ਲਾ ਇਲਾਜ ਬਿਮਾਰੀ ਹੋ ਗਈ ਹੈ ਤੇ ਡਾਕਟਰ ਨੇ ਮੈਨੂੰ ਆਪਰੇਸ਼ਨ ਦੇ ਲਈ ਕਿਹਾ ਹੈ, ਪੈਸਾ ਟਕਾ ਮੇਰੇ ਕੋਲ ਕੁਝ ਨਹੀਂ, ਜਵਾਕ ਅਜੇ ਛੋਟੇ ਹਨ, ਮੈਨੂੰ ਕੋਈ ਹੱਲ ਹੀ ਨਹੀਂ ਦਿਸਦਾ, ਪਰ ਮੈਨੂੰ ਭਰੋਸਾ ਪਰਮਾਤਮਾ ਤੇ ਜ਼ਰੂਰ ਹੈ, ਕੋਈ ਨਾ ਕੋਈ ਤਾਂ ਪਰਮਾਤਮਾ ਜੀ ਹੱਲ ਕੱਢਣਗੇ। ਉਹਨੇ ਕਿਹਾ ਕਿ ਤੂੰ ਐਵੇਂ ਕਰ, ਇੱਕ ਵਾਰ ਆਪਣੇ ਮਨ ਦੇ ਸਕੂਨ ਤੇ ਸ਼ਾਂਤੀ ਦੇ ਲਈ ਹਰਿਮੰਦਰ ਸਾਹਿਬ ਜ਼ਰੂਰ ਜਾ ਕੇ ਆ। ਪਰਿਵਾਰ ਨੂੰ ਉਸਨੇ ਫਿਰ ਘਰ ਆ ਕੇ ਕਿਹਾ, ਮੈਂ ਆਪਰੇਸ਼ਨ ਦੀ ਤਰੀਕ ਲੈ ਲਵਾਂਗਾ, ਪਰ ਉਸ ਤੋਂ ਪਹਿਲਾਂ ਮੈਂ ਇੱਕ ਵਾਰ ਹਰਿਮੰਦਰ ਸਾਹਿਬ ਜਾਣਾ ਚਾਹੁੰਦਾ ਹਾਂ।
ਘਰ ਦੇ ਕਹਿੰਦੇ ਕਿ ਅਸੀਂ ਵੀ ਤੇਰੇ ਨਾਲ ਹੀ ਚੱਲਾਂਗੇ। ਉਹਨੇ ਕਿਹਾ ਕਿ ਬੱਚਿਆਂ ਦੇ ਪੇਪਰ ਚੱਲਦੇ ਪਏ ਹਨ, ਤੁਸੀਂ ਘਰ ਹੀ ਰਹੋ, ਤੁਸੀਂ ਘਰ ਹੀ ਰਹੋ ਤੇ ਬੱਚਿਆਂ ਨੂੰ ਰਾਸ਼ਨ ਪਾਣੀ ਬਣਾ ਕੇ ਦਿਓ, ਹਰਿਮੰਦਰ ਸਾਹਿਬ ਹੋ ਕੇ ਆਉਂਦਾ ਹਾਂ। ਜੋ ਵੀ ਬੱਸ ਟ੍ਰੇਨ ਦੀ ਟਿਕਟ ਮਿਲੀ ਉਹ ਲੈ ਕੇ ਹਰਿਮੰਦਰ ਸਾਹਿਬ ਪਹੁੰਚ ਗਿਆ। ਉਸਨੇ ਜਾ ਕੇ ਪਹਿਲਾਂ ਤਾਂ ਬਾਹਰ ਕੇਸੀ ਇਸ਼ਨਾਨ ਕੀਤਾ, ਫਿਰ ਕਹਿੰਦੇ ਕਿ ਲਾਈਨ ਲੱਗੀ ਹੋਈ ਸੀ, ਮੱਥਾ ਟੇਕ ਕੇ ਉਸਨੇ ਪਰਕਰਮਾ ਕਰਕੇ ਉੱਥੇ ਬੈਠ ਕੇ ਕਥਾ ਕੀਰਤਨ ਫਿਰ ਸੁਣਨ ਲੱਗਾ। ਕਹਿੰਦੇ ਕਿ ਕਥਾ ਕੀਰਤਨ ਜਦੋਂ ਸੁਣ ਰਿਹਾ ਸੀ, ਅੱਧੀ ਕੁ ਰਾਤ ਹੋ ਚੁੱਕੀ ਸੀ। ਸੋਚਦਾ ਹੈ ਕਿ ਸੌਂਦਾ ਹਾਂ, ਪਰ ਉਦੋਂ ਪਹਿਲਾਂ ਕੀ ਹੁੰਦਾ ਹੈ, ਉੱਥੇ ਬੈਠੇ ਬੈਠੇ ਨੂੰ ਇੰਨੀ ਜ਼ਿਆਦਾ ਖੰਘ ਛਿੜਦੀ ਹੈ ਤੇ ਪੇਟ ਵਿੱਚ ਵੀ ਦਰਦ ਹੁੰਦਾ ਹੈ। ਉਸ ਨੂੰ ਐਵੇਂ ਲੱਗਣ ਲੱਗਾ ਜਿਵੇਂ ਸਵਾਸ ਹੀ ਨਿਕਲ ਜਾਣਗੇ, ਪਰ ਮਨ 'ਚ ਕਹਿੰਦਾ ਹੈ ਤੇ ਐਵੇਂ ਸੋਚਦਾ ਹੈ ਕਿ ਚੱਲ ਪਰਮਾਤਮਾ ਤੇਰੇ ਦਰ ਤੇ ਹੀ ਜੇਕਰ ਸਵਾਸ ਨਿਕਲਣਗੇ। ਤੇ ਕਹਿੰਦਾ ਕਿ ਇੰਨੀ ਖੰਘ ਸੀ ਮੈਨੂੰ, ਮੇਰੇ ਪੇਟ 'ਚ ਇੰਨਾ ਦਰਦ ਸੀ, ਮੇਰਾ ਗਲ ਮੂੰਹ ਸਾਰਾ ਕੁਝ ਦੁਖਦਾ ਪਿਆ ਸੀ। ਕਹਿੰਦੇ ਕਿ ਇੱਥੋਂ ਜਦੋਂ ਮੈਨੂੰ ਇੱਕਦਮ ਖੰਘ ਆਈ ਤੇ ਮੇਰੇ ਮੂੰਹ ਦੇ ਵਿੱਚੋਂ ਮੈਨੂੰ ਇੱਦਾਂ ਲੱਗਾ ਕਿ ਜਿਵੇਂ ਕੁਝ ਬਾਹਰ ਨਿਕਲ ਗਿਆ ਹੋਵੇ। ਉਹ ਨਿਕਲਣ ਅਨੁਸਾਰ ਮੈਨੂੰ ਬੜਾ ਹੀ ਸਕੂਨ ਮਿਲਿਆ। ਜਦੋਂ ਮੇਰੇ ਮੂੰਹ 'ਚੋਂ ਉਹ ਮਾਸ ਦਾ ਟੁਕੜਾ ਬਾਹਰ ਆਇਆ, ਮੈਂ ਚੁੱਕ ਕੇ ਦਵਾ ਦਵ ਆਪਣੇ ਲਿਫਾਫੇ 'ਚ ਪਾ ਲਿਆ ਤੇ ਬਾਹਰ ਮੂੰਹ ਹੱਥ ਧੋਤਾ, ਜਲ ਪੀਤਾ, ਇਸ਼ਨਾਨ ਕੀਤਾ, ਮੱਥਾ ਟੇਕਿਆ ਤੇ ਕਹਿੰਦਾ ਮੈਂ ਟ੍ਰੇਨ ਤੇ ਚੜ੍ਹ ਕੇ ਘਰ ਵਾਪਸ ਆ ਗਿਆ। ਫਿਰ ਕਹਿੰਦਾ ਕਿ ਡਾਕਟਰਾਂ ਦੇ ਕੋਲ ਜਿਹੜੀ ਤਰੀਕ ਲਈ ਹੋਈ ਸੀ, ਉਸ ਤਰੀਕ ਤੇ ਅਸੀਂ ਡਾਕਟਰ ਦੇ ਕੋਲ ਚਲੇ ਗਏ। ਉਹਨਾਂ ਨੇ ਕਿਹਾ ਕਿ ਤੁਹਾਡੇ ਟੈਸਟ ਦੁਬਾਰਾ ਹੋਣੇ ਹਨ। ਜਦੋਂ ਉਹਨਾਂ ਨੇ ਟੈਸਟ ਕੀਤੇ ਤਾਂ ਉਹ ਖੁਦ ਹੀ ਹੈਰਾਨ ਪਰੇਸ਼ਾਨ ਹੋ ਗਏ। ਉਹਨਾਂ ਨੇ ਕਿਹਾ ਕਿ ਜਿਹੜੀ ਆਪਾਂ ਤੋਂ ਅੱਜ ਮਹੀਨਾ ਪਹਿਲਾਂ ਰਿਪੋਰਟ ਕੀਤੀ ਸੀ ਉਹ ਵਿਖਾਓ। ਉਹਦੇ ਵਿੱਚ ਤਾਂ ਡਾਕਟਰਾਂ ਨੇ ਜਿਹੜੀ ਬਿਮਾਰੀ ਸੀ ਉਹ ਬਹੁਤ ਜ਼ਿਆਦਾ ਦੱਸੀ ਸੀ, ਪਰ ਜਦੋਂ ਅੱਜ ਦੀ ਰਿਪੋਰਟ ਹੋਈ ਤਾਂ ਉਸ ਵਿੱਚ ਕੁਝ ਵੀ ਨਹੀਂ ਸੀ। ਡਾਕਟਰਾਂ ਨੇ ਕਹਿੰਦਾ ਕਿ ਮੈਨੂੰ ਕਿਹਾ ਕਿ ਤੁਸੀਂ ਇੰਨੇ ਦਿਨਾਂ ਵਿੱਚ ਕੀ ਖਾਧਾ ਹੈ? ਕਹਿੰਦਾ ਕਿ ਮੈਂ ਤਾਂ ਨਾ ਕੁਝ ਖਾਧਾ ਹੈ ਤੇ ਨਾ ਹੀ ਕੁਝ ਕੀਤਾ ਹੈ। ਕੱਲ੍ਹ ਰਾਤ ਮੈਨੂੰ ਬੜੀ ਜ਼ਿਆਦਾ ਖੰਘ ਛਿੜੀ ਸੀ, ਉਸ ਵੇਲੇ ਮੈਂ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਬਾਹਰ ਨਿਕਲਿਆ ਸੀ। ਕਹਿੰਦਾ ਕਿ ਜਦੋਂ ਡਾਕਟਰਾਂ ਨੇ ਸਾਰਾ ਹੀ ਮੇਰਾ ਚੈੱਕਅਪ ਕੀਤਾ ਤਾਂ ਮੇਰੀ ਕੋਈ ਵੀ ਤੰਗੀ ਪਰੇਸ਼ਾਨੀ ਉਹਨਾਂ ਦੇ ਸਾਹਮਣੇ ਨਾ ਆਈ। ਉਹਨਾਂ ਨੇ ਕਿਹਾ ਜਿਸ ਦਰ ਤੇ ਤੁਸੀਂ ਗਏ ਹੋ ਉਸ ਦਰ ਨੇ ਤੁਹਾਨੂੰ ਠੀਕ ਕਰ ਦਿੱਤਾ ਹੈ। ਜਦੋਂ ਇਹ ਸਭ ਕੁਝ ਹੋਇਆ ਤਾਂ ਉਹਨਾਂ ਨੇ ਕਿਹਾ ਕਿ ਸਾਡਾ ਤਾਂ ਪਰਮਾਤਮਾ ਤੇ ਹੋਰ ਜ਼ਿਆਦਾ ਭਰੋਸਾ ਬਣ ਚੁੱਕਾ ਹੈ, ਪਰਮਾਤਮਾ ਨੇ ਮੇਰੇ ਸਾਰੇ ਦੁੱਖ ਠੀਕ ਕਰ ਦਿੱਤੇ ਹਨ। ਸਾਧ ਸੰਗਤ ਜੀ, ਇੱਦਾਂ ਹੀ ਪਰਮਾਤਮਾ ਸਾਰਿਆਂ ਦੇ ਹੀ ਪਰਦੇ ਕੱਜਦੇ ਹਨ। ਇੱਥੇ ਗੱਲ ਸਿਰਫ ਤੇ ਸਿਰਫ ਵਿਸ਼ਵਾਸ ਦੀ ਹੈ, ਭਾਵਨਾ ਦੀ ਹੈ। ਜੋ ਆਪਾਂ ਵਿਸ਼ਵਾਸ ਪਰਮਾਤਮਾ ਤੇ ਰੱਖ ਲੈਂਦੇ ਹਾਂ ਉਹ ਫਿਰ ਕਦੇ ਵੀ ਦੁਖੀ ਨਹੀਂ ਹੁੰਦੇ। ਜਿਸ ਨੂੰ ਇਹ ਹੁੰਦਾ ਹੈ ਹਾਏ ਮੈਂ ਮਰ ਹੀ ਗਿਆ, ਮੇਰੇ ਤੇ ਦੁੱਖ ਆ ਗਿਆ, ਮੈਨੂੰ ਆਹ ਹੋ ਗਿਆ, ਮੈਨੂੰ ਉਹ ਹੋ ਗਿਆ, ਉਹ ਕਦੇ ਵੀ ਫਿਰ ਆਪਣਾ ਭਲਾ ਨਹੀਂ ਸੋਚਦਾ।
ਜਿਹੜੇ ਲੋਕ ਪਰਮਾਤਮਾ ਤੇ ਵਿਸ਼ਵਾਸ ਰੱਖਦੇ ਹਨ, ਓਟ ਆਸਰਾ ਤੱਕਦੇ ਹਨ ਪਰਮਾਤਮਾ ਦਾ, ਉਹਨਾਂ ਨੂੰ ਫਿਰ ਕਦੇ ਵੀ ਦੁੱਖ ਰੋਗ ਨਹੀਂ ਆਉਂਦੇ। ਸਾਧ ਸੰਗਤ ਜੀ, ਫਿਰ ਆਓ ਜੀ ਗੁਰਬਾਣੀ ਦੇ ਲੜ ਲੱਗੀਏ, ਪਰਮਾਤਮਾ ਦਾ ਨਾਮ ਜਪੀਏ, ਪਰਮਾਤਮਾ ਜੀ ਆਪੇ ਹੀ ਸਾਡੇ ਦੁੱਖ ਦੂਰ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।